ਤੇ ਉਹਨੇ ਕਿਹਾ ਵੀ ਸੀ ਵੀ 2 ਸਾਲ ਬਾਅਦ ਤੁਹਾਨੂੰ ਫੇਰ ਦੁਬਾਰਾ ਇੱਥੇ ਘੁੰਮ ਕੇ ਆਉਣਾ ਪੈਣਾ। ਤੁਸੀਂ ਦੇਖੋ, ਸ਼ੰਭੂ ਮੋਰਚੇ ਦਾ ਅੱਜ ਆਪਾਂ ਫੇਰ ਬੈਠੇ ਆ। ਜੇ ਦੀਪ ਸਿੱਧੂ ਦੀ ਸੋਚ ਹੀ ਉਹੀ ਜਿਉਂਦੀ ਆ ਸਾਰੇ ਜੀ। ਸਭ ਤੋਂ ਪਹਿਲਾਂ ਟਰੈਕਟਰ ਵੀ ਬੈਰੀਕੇਡ ਭੰਨਣ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਸੀ ਜੀ। ਉਹ ਤਾਂ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੀ ਹੁੰਦਾ ਜੀ, ਜਿਵੇਂ ਲਾ ਲਓ, ਉਹ ਵਿੱਚ ਹੀ ਹੈ ਆਪਣੇ ਸਾਰਿਆਂ ਦੇ ਨਾਲ ਹੀ ਹੈ ਇੱਥੇ।
ਸਾਡੇ ਗੁਰੂ ਸਾਹਿਬਾਨਾਂ ਨੇ ਕੇਸਰੀ ਝੰਡੇ ਲੈ ਕੇ ਹੀ ਮੈਦਾਨ ਫਤਿਹ ਕੀਤੇ ਸਨ। ਅਸੀਂ ਵੀ ਇਹ ਮੈਦਾਨ ਕੇਸਰੀ ਝੰਡਾ ਲੈ ਕੇ ਫਤਿਹ ਕਰਾਂਗੇ। ਬਣਦਾ ਹੋਇਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਬੈਠੇ ਹਾਂ, ਅੱਗੇ ਦਿੱਲੀ ਕੂਚ ਕਰਾਂਗੇ ਤੇ ਮੈਦਾਨ ਜਿੱਤ ਕੇ ਆਵਾਂਗੇ ਤੇ ਆਪਣੇ ਹੱਕ ਲੈ ਕੇ ਆਵਾਂਗੇ।
ਨੌਜਵਾਨਾਂ ਨੂੰ ਗਲ ਨਾਲ ਲਾ ਕੇ, ਕੇਸਰੀ ਨਿਸ਼ਾਨ ਮੂਹਰੇ ਲਾ ਕੇ, ਟਰੈਕਟਰਾਂ ਤੇ ਕਿਸਾਨੀ ਝੰਡੇ ਪਿੱਛੇ ਲਾ ਕੇ ਆਏ ਨੇ। ਮੈਂ ਵਾਅਦਾ ਕਰਦਾ ਨੌਜਵਾਨਾਂ ਨੂੰ, ਸਾਡੀਆਂ ਐਸਕੇਐਮ ਦੇ 18 ਕਿਸਾਨ ਜਥੇਬੰਦੀਆਂ ਹਿੱਕ ਨਾਲ ਲਾ ਕੇ ਰੱਖਣਗੀਆਂ ਵੀਰ ਜੀ। ਦੀਪ ਸਿੱਧੂ ਵੀਰ ਦੇ ਜਗਾਏ ਹੋਏ ਦੀਵੇ ਨੇ ਵੀਰ ਜੀ। ਮੈਨੂੰ ਮਾਣ ਹੈ ਨੌਜਵਾਨੀ ਤੇ, ਆਪਦੇ ਵਰਗੇ ਦੀਪ ਸਿੱਧੂ ਦੇ ਦੀਵੇ ਇਹ ਹਜ਼ਾਰਾਂ ਦੀਵੇ ਹੋਰ ਜਗਾ ਕੇ ਜਾਣਗੇ, ਕਿਉਂਕਿ ਸਾਡਾ ਵੀਰਾ ਦੀਪ ਸਿੱਧੂ ਕਹਿੰਦੀ, ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਵੇਂ ਚਾਹੀਦੇ ਨੇ, ਜਿੱਥੋਂ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜ੍ਹੇ ਐ।
ਸ਼ੰਭੂ ਬਾਰਡਰ ਤੇ ਪਹੁੰਚੇ ਆ। ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤੇ ਨੌਜਵਾਨਾਂ ਦਾ ਅਹਿਮ ਰੋਲ ਰਿਹਾ ਸੀ। ਜਦੋਂ ਤੱਕ ਕਿਸਾਨ ਆਗੂ ਜਿਹੜੇ ਮੀਟਿੰਗਾਂ ਦੇ ਵਿੱਚ ਬੈਠਦੇ ਸਨ, ਉਨੀ ਦੇਰ ਤੱਕ ਜਿਹੜੇ ਨੌਜਵਾਨ ਸਨ ਬੈਰੀਗੇਡ ਭੰਨ ਕੇ, ਬੈਰੀਗੇਡ ਤੋੜ ਕੇ ਦਿੱਲੀ ਵੱਲ ਨੂੰ ਕੂਚ ਕਰ ਗਏ ਸਨ। ਸੋ ਤਸਵੀਰਾਂ ਤੁਹਾਡੇ ਸਾਹਮਣੇ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਦੀਪ ਸਿੱਧੂ ਹੋਣਾਂ ਦੀ ਵੀ ਯਾਦ ਨਾਲ ਲੈ ਕੇ ਚੱਲ ਰਹੇ ਨੇ ਨੌਜਵਾਨ। ਇੱਕ ਆਈਡਲ ਮੰਨਦੇ ਸਨ ਦੀਪ ਸਿੱਧੂ ਨੂੰ। ਬਾਰਡਰ ਤੇ ਪਹੁੰਚੇ ਆ, ਨੌਜਵਾਨ ਖੜੇ ਨੇ ਸਾਡੇ ਨਾਲ, ਗੱਲਬਾਤ ਕਰਦੇ ਆ। ਵੀਰੇ, ਕਿਵੇਂ ਵੇਖਦੇ ਹੋ ਮਾਹੌਲ ਨੂੰ? ਪਿਛਲੀ ਵਾਰ ਨੌਜਵਾਨਾਂ ਦਾ ਜੋਸ਼ ਇੰਨਾ ਸੀ ਕਿ ਕਿਸਾਨਾਂ ਤੋਂ ਅੱਗੇ ਅੱਗੇ ਚੱਲ ਰਹੇ ਸੀ, ਬਜ਼ੁਰਗਾਂ ਤੋਂ ਅੱਗੇ ਅੱਗੇ ਚੱਲ ਰਹੇ ਸੀ ਨੌਜਵਾਨ ਤੇ ਬੈਰੀਕੇਡਿੰਗ ਭੰਨ ਕੇ ਲੰਘੇ ਸੀ। ਇਸ ਵਾਰ ਕਿੱਦਾਂ ਦਾ ਜੋਸ਼ ਹੈ?
ਇਸ ਵਾਰ ਉਦੋਂ ਦੁੱਗਣਾ ਤਿੱਗਣਾ ਜੋਸ਼ ਹੈ। ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਜੀ, ਕਿਧਰੇ ਕਿਧਰੇ ਹਰੇ ਨਾਲ ਚਿੱਟੇ ਔਰ ਕੇਸਰੀ ਰੰਗ ਹੋਣਾ ਝੰਡਿਆਂ ਦੇ, ਉਹ ਕੇਸਰੀ ਰੰਗ ਹੋ ਗਏ ਨੇ ਜੀ। ਅੱਗੇ ਨਾਲੋਂ ਦੇਖੋ ਤੁਸੀਂ, ਹਰਿਆਂ ਤੋਂ ਹੁਣ ਕੇਸਰੀ ਰੰਗ ਹੋਣ ਲੱਗ ਗਏ ਨੇ। ਹੁਣ ਕੇਸਰੀ ਰੰਗ ਜ਼ਿਆਦਾ ਨੇ ਤੇ ਹੁਣ ਜ਼ਿਆਦਾਤਰ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਚੱਲਦੇ ਪਏ ਨੇ ਸਾਰੇ ਜਣੇ ਜੀ।
ਜੀ, ਤੇ ਯਾਦਾਂ ਜੁੜੀਆਂ, ਕਿਉਂਕਿ ਪਿਛਲੀ ਵਾਰ ਦੀਪ ਸਿੱਧੂ ਹੋਣਾਂ ਵੱਲੋਂ ਵੀ ਕਾਫੀ ਅਹਿਮ ਰੋਲ ਨਿਭਾਇਆ ਗਿਆ ਸੀ ਕਿਸਾਨ ਅੰਦੋਲਨ ਦੇ ਵਿੱਚ। ਕਿਤੇ ਨਾ ਕਿਤੇ ਘਾਟ ਜਿਹੜੀ ਹੈ ਇਸ ਅੰਦੋਲਨ ਦੇ ਵਿੱਚ ਮਹਿਸੂਸ ਹੁੰਦੀ ਹੈ।
ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, 15 ਤਰੀਕ ਕੱਲ੍ਹ ਦਿਨ ਜੀ ਸ਼ਹੀਦ ਹੋਏ ਸਨ ਦੀਪ ਸਿੱਧੂ ਜੀ, ਤੇ ਬਾਈ ਅੱਜ ਸੰਸਕਾਰ ਸੀ ਬਾਈ ਦਾ ਜੀ। ਸਭ ਨੂੰ ਯਾਦ ਆਉਣਾ ਜੀ ਇੱਥੇ ਆਣਾ ਜੀ, ਤੇ ਉਹ ਯਾਦਾਂ ਉਹਦਾ ਕਦੀ ਭੁੱਲ ਹੀ ਨਹੀਂ ਸਕਦਾ ਬੰਦਾ ਜੀ। ਤੇ ਉਹਨੇ ਕਿਹਾ ਵੀ ਸੀ ਵੀ 2 ਸਾਲ ਬਾਅਦ ਤੁਹਾਨੂੰ ਫੇਰ ਦੁਬਾਰਾ ਇੱਥੇ ਘੁੰਮ ਕੇ ਆਉਣਾ ਪੈਣਾ। ਤੁਸੀਂ ਦੇਖੋ, ਸ਼ੰਭੂ ਮੋਰਚੇ ਦਾ ਅੱਜ ਆਪਾਂ ਫੇਰ ਬੈਠੇ ਆ। ਜੇ ਦੀਪ ਸਿੱਧੂ ਦੀ ਸੋਚ ਹੀ ਉਹੀ ਜਿਉਂਦੀ ਆ ਸਾਰੇ ਜੀ। ਸਭ ਤੋਂ ਪਹਿਲਾਂ ਟਰੈਕਟਰ ਵੀ ਬੈਰੀਕੇਡ ਭੰਨਣ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਸੀ ਜੀ। ਉਹ ਤਾਂ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੀ ਹੁੰਦਾ ਜੀ, ਜਿਵੇਂ ਲਾ ਲਓ, ਉਹ ਵਿੱਚ ਹੀ ਹੈ ਆਪਣੇ ਸਾਰਿਆਂ ਦੇ ਨਾਲ ਹੀ ਹੈ ਇੱਥੇ।
ਜੀ, ਤੇ ਜੇ ਸੰਘਰਸ਼ ਲੰਬਾ ਚੱਲਦਾ ਹੈ ਤੇ ਕਿਵੇਂ ਨੌਜਵਾਨਾਂ ਦਾ ਪਹਿਰਾ ਕਿਵੇਂ ਰਹੂਗਾ ਇਸ ਤੱਕ?
ਹਾਂ ਜੀ। ਇਹ ਤੇ ਪਹਿਰਾ ਸ਼ਹੀਦਾਂ ਸਿੰਘਾਂ ਦਾ ਵੀ ਪਹਿਰਾ ਨਾਲ ਹੀ ਰਹਿਣਾ ਜੀ, ਤੇ ਯੂਥ ਸਾਰਾ ਹੀ ਨੌਜਵਾਨੀ ਦਾ ਪਹਿਰਾ ਨਾਲ ਹੀ ਹੈ ਜੀ ਇਹ ਤਾਂ।
ਜੀ ਬਿਲਕੁਲ। ਇੱਕ ਪਾਸੇ ਕਿਸਾਨਾਂ ਦੇ ਝੰਡੇ ਆ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਦੇ ਝੰਡੇ ਨੇ, ਇੱਕ ਪਾਸੇ ਨਿਸ਼ਾਨ ਸਾਹਿਬ ਕੇਸਰੀ ਝੰਡਾ ਲੈ ਕੇ ਫਿਰ ਰਹੇ ਹੋ, ਕਿਵੇਂ ਮਹਿਸੂਸ ਹੁੰਦਾ?
ਬੜਾ ਵਧੀਆ ਮਹਿਸੂਸ ਹੋ ਰਿਹਾ ਜੀ। ਸਾਡੇ ਗੁਰੂ ਸਾਹਿਬਾਨਾਂ ਨੇ ਕੇਸਰੀ ਝੰਡੇ ਲੈ ਕੇ ਹੀ ਮੈਦਾਨ ਫਤਿਹ ਕੀਤੇ ਸਨ, ਅਸੀਂ ਵੀ ਇਹੀ ਮੈਦਾਨ ਕੇਸਰੀ ਝੰਡਾ ਲੈ ਕੇ ਫਤਿਹ ਕਰਾਂਗੇ।
ਤੇ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਦੇਰ ਰਾਤ ਤੱਕ ਮੀਟਿੰਗ ਹੋਈ ਹੈ, ਕਿਸੇ ਨਤੀਜੇ ਤੇ ਨਹੀਂ ਪਹੁੰਚੀ, ਫਿਰ ਐਤਵਾਰ ਦਾ ਸਮਾਂ ਦੇ ਦਿੱਤਾ ਗਿਆ। ਤੇ ਕਿਵੇਂ ਲੱਗਦਾ ਹੈ ਕਿ ਕਿਸੇ ਨਤੀਜੇ ਤੇ ਪਹੁੰਚਦੀ ਲੱਗਦੀ ਹੈ ਜਾਂ ਨਹੀਂ ਲੱਗਦੀ?
ਦੇਖੋ ਜੀ, ਇਹ ਤੇ ਹੁਣ ਜਥੇਬੰਦੀਆਂ ਦੇ ਉੱਤੇ ਆ, ਜੇ ਤੇ ਕੰਮ ਬਣਦਾ ਹੋਇਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਬੈਠੇ ਹਾਂ, ਅੱਗੇ ਦਿੱਲੀ ਕੂਚ ਕਰਾਂਗੇ ਤੇ ਮੈਦਾਨ ਜਿੱਤ ਕੇ ਆਵਾਂਗੇ ਤੇ ਆਪਣੇ ਹੱਕ ਲੈ ਕੇ ਆਵਾਂਗੇ।
ਗੱਲ ਇਹ ਹੈ ਕਿ ਪਿਛਲੀ ਵਾਰ ਨੌਜਵਾਨਾਂ ਨੂੰ ਜਦੋਂ ਦਿੱਲੀ ਸਟੇਜ ਲੱਗੀ ਸੀ, ਕਿਤੇ ਨਾ ਕਿਤੇ ਪਿੱਛੇ ਕਰਨ ਦੀ ਕੋਸ਼ਿਸ਼ ਕਰ ਦਿੱਤੀ ਗਈ ਸੀ ਕਿ ਨਹੀਂ, ਇਹ ਸਾਡੇ ਨਾਲ ਨਹੀਂ, ਕਿਉਂਕਿ ਨੌਜਵਾਨਾਂ ਦਾ ਅਹਿਮ ਰੋਲ ਰਿਹਾ। ਜਦੋਂ ਬੈਰੀਕੇਡਿੰਗ ਭੰਨ ਕੇ ਦਿੱਲੀ ਜਾਣਾ ਸੀ ਉਦੋਂ ਸਾਰੇ ਨਾਲ ਸੀ, ਪਰ ਜਦੋਂ ਦਿੱਲੀ ਪਹੁੰਚ ਗਏ, ਉੱਥੇ ਸਟੇਜ ਲੱਗ ਗਈ, ਫਿਰ ਕਹਿ ਦਿੱਤਾ ਗਿਆ ਕਿ ਨਹੀਂ ਜੀ, ਇਹ ਨੌਜਵਾਨ ਸਾਡੇ ਨਾਲ ਨਹੀਂ। ਜੇ ਕਿਤੇ ਇਦਾਂ ਦਾ ਮਾਹੌਲ ਦੁਬਾਰਾ ਸਿਰਜਿਆ ਜਾਂਦਾ ਫਿਰ ਕਿਵੇਂ ਵੇਖੋਗੇ?
ਨਹੀਂ ਜੀ, ਪਹਿਲੀ ਗੱਲ ਤੇ ਐਵੇਂ ਦਾ ਇਸ ਵਾਰ ਹੋ ਹੀ ਨਹੀਂ ਸਕਦਾ, ਕਿਉਂਕਿ ਇਸ ਵਾਰ ਨੌਜਵਾਨ ਹੀ ਅੱਗੇ ਨੇ, ਇੱਥੇ ਵੀ ਅੱਗੇ ਨੇ ਤੇ ਅੱਗੇ ਵੀ ਅੱਗੇ ਰਹਿਣਗੇ, ਤੇ ਬਾਕੀ ਦਾ ਮੌਕੇ ਤੇ ਦੇਖਾਂਗੇ।
ਬਿਲਕੁਲ। ਬਾਪੂ ਜੀ, ਤੁਸੀਂ ਵੀ ਆਪਾਂ ਪਿਛਲੀ ਵਾਰ ਕਿਸਾਨ ਅੰਦੋਲਨ ਪਿਛਲੀ ਵਾਰ ਵੀ ਲੰਬਾ ਚੱਲਿਆ, ਨੌਜਵਾਨਾਂ ਦਾ ਬੜਾ ਅਹਿਮ ਰੋਲ ਰਿਹਾ, ਪਰ ਸਟੇਜ ਤੇ ਜਾ ਕੇ ਨੌਜਵਾਨਾਂ ਨੂੰ ਇਹ ਕਹਿ ਦਿੱਤਾ ਗਿਆ ਜੀ, ਆਗੂਆਂ ਵੱਲੋਂ ਹੀ ਇਹ ਝਾੜ ਕਰ ਦਿੱਤੀ ਗਈ ਸੀ ਕਿ ਨੌਜਵਾਨ ਸਾਡੇ ਨਾਲ ਨਹੀਂ। ਜੇ ਇਸ ਵਾਰ ਵੀ ਅਜਿਹਾ ਕੁਝ ਹੁੰਦਾ ਤੇ ਫਿਰ ਨੌਜਵਾਨ ਕਿਹੜੇ ਪਾਸੇ ਜਾਣਗੇ?
ਨਹੀਂ ਜੀ, ਇਹ ਕੋਈ ਕਿਹਾ ਨਹੀਂ ਜਾਂਦਾ, ਹੁਣ ਵੀ ਨਹੀਂ ਕਿਹਾ ਜਾਂਦਾ। ਨੌਜਵਾਨ ਪੀੜ੍ਹੀ ਨੂੰ ਆਗੂ ਇਹ ਕਹਿੰਦੇ ਵੀ ਹੁੱਲੜਬਾਜ਼ੀ ਨਹੀਂ ਕਰਨੀ ਬਾਈ, ਜੋ ਕੌਲ ਆਊਗੀ ਅੱਗੇ ਆਦੀ ਸਾਡੇ ਜਥੇਬੰਦੀ ਵੀ ਉਹ ਕੰਮ ਕਰਨਾ। ਜਿਵੇਂ ਹੁਣ ਇੱਥੇ ਲੱਗੀ ਹੈ ਆ, ਹੁਣ ਡਿਊਟੀ ਲੱਗਿਆ, ਮੂਹਰੋਂ ਤਾਰ ਬੰਨਤੀ, ਵਲੰਟੀਅਰ ਖੜੇ ਨੇ। ਨੌਜਵਾਨਾਂ ਨੂੰ ਇਹ ਬੇਨਤੀ ਹੈ ਵੀ ਬਾਹਰ ਖੜੇ ਰਹੋ ਪ੍ਰੇਮ ਪਿਆਰ ਨਾਲ। ਜਿਹੜੇ ਉਹ ਵਿੱਚ ਜਾ ਕੇ ਲੰਘਦੇ ਨੇ ਜੀ, ਉਹਨਾਂ ਨੂੰ ਕਹਿੰਦੇ ਵੀ ਭਾਈ ਧੱਕੇਸ਼ਾਹੀ ਨਾ ਕਰੋ, ਵੀ ਜਿਹੜਾ ਮੋਰਚਾ ਇਹ ਸ਼ਾਂਤੀ ਨਾਲ ਚੱਲ ਰਿਹਾ, ਸ਼ਾਂਤੀ ਨਾਲ ਹੀ ਜਿੱਤਿਆ ਜਾਊ। ਇਹ ਨੌਜਵਾਨਾਂ ਨਾਲ ਹੀ ਚੱਲੂ ਕੰਮ, ਨੌਜਵਾਨਾਂ ਬਿਨਾਂ ਤਾਂ ਚੱਲਦਾ ਨਹੀਂ। ਪਰ ਉਹਨਾਂ ਨੂੰ ਇਹ ਬੇਨਤੀ ਹੈ ਵੀ ਹੁੱਲੜਬਾਜ਼ੀ ਹੋ ਕੇ ਨਾ ਹੋਵੇ ਜੀ, ਇਹ ਬੇਨਤੀਆਂ ਨੇ ਜੀ। ਹਾਂ ਜੀ।
ਬਿਲਕੁਲ ਬਿਲਕੁਲ। ਗੱਲ ਇਹ ਵੀ ਹੈ ਕਿ ਜੇ ਮੋਰਚਾ ਸ਼ਾਂਤਮਈ ਤਰੀਕੇ ਨਾਲ ਅੱਗੇ ਵੱਧਦਾ ਹੈ, ਫਿਰ ਹੁੜਦੰਗਬਾਜ਼ੀ ਜਾਂ ਹੁੱਲੜਬਾਜ਼ੀ ਨੇ ਕਿਤੇ ਨਾ ਕਿਤੇ ਢਾਹ ਵੀ ਮੋਰਚੇ ਨੂੰ ਲਾਈ ਹੈ। ਬਿਲਕੁਲ, ਹਾਂਜੀ ਭਾਜੀ।
ਪਤਾ ਕੀ ਹੈ ਵੀਰ ਜੀ, ਜਿਹੜੇ ਨੌਜਵਾਨ ਨੇ ਇਹ ਜਥੇਬੰਦੀਆਂ ਨਾਲ ਕਿਉਂ ਤੁਰੇ ਨੇ? ਇਹ SKM 18 ਕਿਸਾਨ ਜਥੇਬੰਦੀਆਂ ਨੇ ਵੀਰ ਜੀ, ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਔਰ ਨੌਜਵਾਨਾਂ ਨੂੰ ਗਲ ਨਾਲ ਲਾ ਕੇ, ਕੇਸਰੀ ਨਿਸ਼ਾਨ ਮੂਹਰੇ ਲਾ ਕੇ, ਟਰੈਕਟਰਾਂ ਤੇ ਕਿਸਾਨੀ ਝੰਡੇ ਪਿੱਛੇ ਲਾ ਕੇ ਆਏ ਨੇ। ਮੈਂ ਵਾਅਦਾ ਕਰਦਾ ਨੌਜਵਾਨਾਂ ਨੂੰ ਸਾਡੀਆਂ SKM ਦੀਆਂ 18 ਕਿਸਾਨ ਜਥੇਬੰਦੀਆਂ ਹਿੱਕ ਨਾਲ ਲਾ ਕੇ ਰੱਖਣਗੀਆਂ ਵੀਰ ਜੀ। ਨੌਜਵਾਨਾਂ ਤੋਂ ਪਹਿਲਾਂ ਸਾਡੇ ਕਿਸਾਨ ਆਗੂ ਗੋਲੀ ਖਾਣਗੇ ਜੇ ਆਪਾਂ ਐਤਵਾਰ ਨੂੰ ਆਪਣੀ ਮੀਟਿੰਗ ਬੇਸਿੱਟਾ ਨਿਕਲਦੀ ਹੈ। ਨੌਜਵਾਨਾਂ ਨੂੰ ਕਹਿੰਦੇ ਆ, ਨੌਜਵਾਨ ਵੀਰੋ ਸਾਡੇ ਤੇ ਭਰੋਸਾ ਰੱਖੋ, ਕਿਸਾਨ ਜਥੇਬੰਦੀਆਂ ਤੇ ਭਰੋਸਾ ਰੱਖੋ। ਜਿਹੜਿਆਂ ਨੇ ਨੌਜਵਾਨਾਂ ਨੂੰ ਹੁੱਲੜਬਾਜ਼ ਕਿਹਾ ਤੀ, ਨੌਜਵਾਨਾਂ ਨੂੰ ਕਿਹਾ ਤੀ ਵੀ ਇਹ ਸਾਡਾ ਅੰਦੋਲਨ ਖਰਾਬ ਕਰਦੇ ਆ 2020 ਦੇ ਵਿੱਚ, ਉਹ ਜਥੇਬੰਦੀਆਂ ਨਾਲ ਵੀਰ ਜੀ ਅੱਜ ਕੋਈ ਨਹੀਂ ਤੁਰਦਾ। ਉਹ ਜਥੇਬੰਦੀਆਂ ਇੰਨੀਆਂ ਮਤਲਬ ਗਿਰ ਚੁੱਕੀਆਂ ਨੇ, ਇਸ ਅੰਦੋਲਨ ਦੇ ਵਿੱਚ ਵੀ ਨਹੀਂ ਆ ਰਹੀਆਂ। ਅਸੀਂ ਨੌਜਵਾਨਾਂ ਨੂੰ ਕਦੇ ਵੀ ਵੀਰ ਜੀ ਆਪਦੇ ਨਾਲੋਂ ਟੁੱਟਣ ਨਹੀਂ ਦੇਵਾਂਗੇ ਕਦੇ ਵੀ। ਇਹ ਨਹੀਂ ਕਹਾਂਗੇ RSS ਦੇ ਨੇ, ਇਹ ਮਤਲਬ ਦੰਗਾਧਾਰੀ ਨੇ, ਹੁੱਲੜਬਾਜ਼ ਨੇ। ਸਾਡੀਆਂ ਜਥੇਬੰਦੀਆਂ ਇਹਨਾਂ ਨੂੰ ਯੋਧੇ ਕਹਿਣਗੀਆਂ ਵੀਰ ਜੀ, ਯੋਧੇ। ਇਹੀ ਯੋਧੇ ਅੱਗੇ ਲੱਗਣਗੇ, ਇਹ ਬੈਰੀਗੇਟ ਪੱਟਣਗੇ। ਇਹ ਦੀਪ ਸਿੱਧੂ ਵੀਰ ਦੇ ਜਗਾਏ ਹੋਏ ਦੀਵੇ ਨੇ ਵੀਰ ਜੀ। ਮੈਨੂੰ ਮਾਣ ਹੈ ਨੌਜਵਾਨੀ ਤੇ, ਆਪਦੇ ਵਰਗੇ ਦੀਪ ਸਿੱਧੂ ਦੇ ਦੀਵੇ ਇਹ ਹਜ਼ਾਰਾਂ ਦੀਵੇ ਹੋਰ ਜਗਾ ਕੇ ਜਾਣਗੇ, ਕਿਉਂਕਿ ਸਾਡਾ ਵੀਰਾ ਦੀਪ ਸਿੱਧੂ ਕਹਿੰਦੀ, ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ, ਸਾਨੂੰ ਇਹ ਦੋਵੇਂ ਚਾਹੀਦੇ ਨੇ। ਜਿੱਥੋਂ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜ੍ਹੇ ਹੈ। ਕਿਉਂਕਿ ਵੀਰ ਜੀ ਇਹ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਹਰੀ ਸਿੰਘ ਨਲੂਏ ਦੀ ਧਰਤੀ ਹੈ। ਇਸੇ ਧਰਤੀ ਦੇ ਉੱਤੇ ਅੱਜ ਇਹਨਾਂ ਨੇ ਬਾਰਡਰ ਬਣਾ ਰੱਖਿਆ ਵੀਰ ਜੀ। ਇਹ ਸਾਨੂੰ ਕਹਿ ਰਿਹਾ ਇੰਡੀਆ ਤੁਹਾਡਾ ਹੈ ਨਹੀਂ। ਅੱਜ ਪੰਜਾਬ ਦਾ DGP ਆਵੇ, ਪੰਜਾਬ ਦਾ DGP ਇੱਥੇ ਦੀ ਗਰਾਊਂਡ ਰਿਪੋਰਟ ਦੇਖੇ, ਪੰਜਾਬ ਦਾ ਮੁੱਖ ਮੰਤਰੀ ਆਵੇ ਇੱਥੇ ਦੇਖੇ ਪੰਜਾਬ ਦੇ ਗੱਭਰੂਆਂ ਦੇ ਉੱਤੇ ਕਿਵੇਂ ਅਥਰੂ ਗੈਸ ਦੇ ਗੋਲੇ, ਕਿਵੇਂ 315 ਦੇ ਫਾਇਰ, ਕਿਵੇਂ SLR ਦੇ ਫਾਇਰ, ਕਿਵੇਂ 12 ਬੋਰ ਦੇ ਫਾਇਰ ਮਾਰ ਕੇ ਜ਼ਖਮੀ ਕੀਤੇ ਜਾ ਰਹੇ ਨੇ ਨੌਜਵਾਨ। ਕੱਲ੍ਹ ਵੀ ਵੀਰ ਜੀ ਇੱਕ ਨਿਹੰਗ ਸਿੰਘ ਨੂੰ ਇਹਨਾਂ ਨੇ ਜ਼ਖਮੀ ਕੀਤਾ 315 ਦਾ ਫਾਇਰ ਮਾਰ ਕੇ ਸ਼ਾਮ ਨੂੰ 7 ਵਜੇ। ਕਿਸੇ ਨੇ ਕੋਈ ਪਥਰਾਵ ਨਹੀਂ ਕੀਤਾ, ਕਿਸੇ ਨੇ ਵੀਰ ਜੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਕਿਉਂਕਿ ਅਸੀਂ ਵਲੰਟੀਅਰ ਅੱਗੇ ਲੱਗੇ ਹੋਏ ਆ। ਹਾਂ, ਨੌਜਵਾਨਾਂ 'ਚ ਜੋਸ਼ ਹੈਗਾ ਵੀਰ ਜੀ, ਨੌਜਵਾਨੀ ਚਾਹੁੰਦੀ ਹੈ ਵੀ ਹੁਣੀ ਅਸੀਂ ਬੈਰੀਗੇਟ ਪੱਟ ਕੇ ਹੁਣੀ ਦਿੱਲੀ ਨੂੰ ਕੂਚ ਕਰ ਦਈਏ। ਪਰ ਵੀਰ ਜੀ ਹੁਣ ਮੋਦੀ ਸਰਕਾਰ ਦੀ ਹਲਕ 'ਚ ਡੰਡਾ ਦਿੱਤਾ ਹੋਇਆ, ਮੋਦੀ ਸਰਕਾਰ ਝੁਕੀ ਹੋਈ ਹੈ ਵੀਰ ਜੀ। ਐਤਵਾਰ ਨੂੰ ਵੀਰ ਜੀ ਤੁਸੀਂ ਦੇਖ ਲਿਓ, MSP guarantee, ਤਿੰਨੇ ਕਾਲੇ ਕਾਨੂੰਨ ਰੱਦ, ਕਿਸਾਨਾਂ ਤੇ ਮਜ਼ਦੂਰਾਂ ਦੇ ਲਿਮਟਾਂ ਕਰਜ਼ੇ ਤੇ ਲਕੀਰ ਵੱਜੂਗੀ ਵੀਰ ਜੀ। ਮੈਨੂੰ ਪੂਰਾ 100% ਭਰੋਸਾ ਹੈ, ਕਿਉਂਕਿ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਜਿੰਨੇ ਵੀ ਬਾਈ ਜੀ ਇਹ ਜਥੇਬੰਦੀਆਂ ਦੇ ਮੂਹਰਲੇ ਆਗੂ ਨੇ, ਮੈਥੋਂ ਲਿਖ ਕੇ ਲੈ ਲਓ, ਕਦੇ ਵੀ ਗਦਾਰੀ ਕਰਕੇ ਇਹ ਮੋਰਚੇ ਨੂੰ ਵੇਚ ਕੇ ਨਹੀਂ ਭੱਜਦੇ ਵੀਰ ਜੀ, ਕਿਉਂਕਿ ਖੁਦ ਪਾਠ ਕਰਦੇ ਆ, ਖੁਦ ਸਿੱਖੀ ਸਰੂਪ ਵਾਲੀਆਂ ਜਥੇਬੰਦੀਆਂ ਨੇ ਵੀਰ ਜੀ। ਇਹ ਕਦੇ ਨੌਜਵਾਨਾਂ ਨੂੰ ਹੁੱਲੜਬਾਜ਼ ਜਾਂ ਇਹਨਾਂ ਨੂੰ ਦੰਗਾਧਾਰੀ ਕਹਿ ਕੇ ਜਾਂ ਇਹਨਾਂ ਨੂੰ ਮੰਡੀਰ ਕਹਿ ਕੇ ਨਹੀਂ, ਮਤਲਬ ਇੱਥੋਂ ਨਕਾਰਦੇ ਨਹੀਂ। ਜੇ ਕਦੇ ਵੀ ਇਸ ਸਟੇਜ ਤੋਂ ਗੱਲ ਆ ਗਈ ਵੀਰ ਜੀ, ਮੈਂ ਲਿਖ ਕੇ ਦਿੰਦਾ, ਮੈਂ ਮਤਲਬ ਇਹ ਝੰਡਾ ਛੱਡ ਕੇ ਕੇਸਰੀ ਝੰਡਾ ਫੜ ਲੂੰਗਾ। ਜੇ ਇਹ ਗੱਲ ਆ ਗਈ ਵੀ ਨੌਜਵਾਨ ਹੁੱਲੜਬਾਜ਼ ਨੇ ਜਾਂ ਨੌਜਵਾਨ ਮਤਲਬ ਕੋਈ ਗਲਤੀ ਕਰਦੇ ਨੇ, ਸਾਡੀਆਂ ਜਥੇਬੰਦੀਆਂ ਵੀਰ ਜੀ ਹਿੱਕ ਨਾਲ ਲਾਈ ਫਿਰਦੇ ਨੇ ਨੌਜਵਾਨਾਂ ਨੂੰ। ਜਿਹੜੇ ਕਾਮਰੇਡ ਨੌਜਵਾਨਾਂ ਨੂੰ ਹੁੱਲੜਬਾਜ਼ ਮੰਡੀਰ ਕਹਿੰਦੇ ਸੀ, ਉਹ ਕਾਮਰੇਡਾਂ ਨਾਲ ਵੀਰ ਜੀ 80-80 ਸਾਲ ਦੇ ਬਾਪੂ ਨੇ। ਤੁਸੀਂ ਇੱਕ ਵੀ ਮੈਨੂੰ ਨੌਜਵਾਨ ਦਿਖਾ ਦਿਓ, ਮੈਂ ਨੀਵੀਂ ਥਾਂ ਤੇ ਖੜ ਜੂੰਗਾ ਵੀਰ ਜੀ। ਨੌਜਵਾਨੀ ਪਤਾ ਕਿਉਂ ਤੁਰੀ ਹੈ ਵੀਰ ਜੀ? ਇਹ ਨੌਜਵਾਨੀ ਦੇ ਵਿੱਚ ਜੋਸ਼ ਹੈ, ਇਹ ਕਹਿੰਦੀ ਆ ਵੀ ਦਿੱਲੀ ਨੂੰ ਅਸੀਂ ਜਿੱਤ ਲਈਏ। ਪਰ ਨੌਜਵਾਨੋ ਭਰੋਸਾ ਰੱਖੋ, ਜੇ ਐਤਵਾਰ ਨੂੰ ਮੀਟਿੰਗ ਬੇਸਿੱਟਾ ਰਹੀ, ਆਪਣੇ ਆਗੂ ਮੂਹਰੇ ਲੱਗਣਗੇ, ਅਸੀਂ ਮੂਹਰੇ ਲੱਗਾਂਗੇ, ਹਿੱਕ 'ਚ ਗੋਲੀਆਂ ਅਸੀਂ ਖਾ ਕੇ ਮਤਲਬ ਨੌਜਵਾਨੋਂ ਭਾਜੜਾਂ ਪਾਵਾਂਗੇ ਆਪਾਂ ਨੂੰ। ਪਰ ਨੌਜਵਾਨੀ ਇਹਨਾਂ ਦੇ ਅੱਥਰੂ ਗੈਸ ਦੇ ਗੋਲੇ ਖੋਹ ਕੇ, ਇਹਨਾਂ ਨੂੰ ਧੱਕੇ ਮਾਰ ਕੇ, ਇਹਨਾਂ ਦੇ ਬੈਰੀਗੇਟ ਤੋੜ ਕੇ ਨੌਜਵਾਨੀ ਮੋਦੀ ਦੇ, ਖੱਟਰ ਦੀ, ਇਹ ਦਿੱਲੀ ਦੀ ਹਿੱਕ ਤੇ ਭੰਗੜੇ ਪਾਊਗੀ ਵੀਰ ਜੀ। ਇਹ ਤੁਸੀਂ ਮੇਰੀ ਗੱਲ ਯਾਦ ਰੱਖਿਓ।
ਬਹੁਤ ਬਹੁਤ ਧੰਨਵਾਦ। ਤੇ ਗੱਲ ਪਿਛਲੀ ਵਾਰ ਦੇ ਅੰਦੋਲਨ ਦੀ ਕੀਤੀ ਜਾਂਦੀ ਹੈ, ਨੌਜਵਾਨਾਂ ਵੱਲੋਂ ਜਦੋਂ ਦਿੱਲੀ ਪਹੁੰਚ ਗਏ ਸਨ, ਉੱਥੇ ਸਟੇਜ ਲੱਗੀ ਸੀ, ਨੌਜਵਾਨਾਂ ਨੂੰ ਪਿੱਛੇ ਕਰ ਦਿੱਤਾ ਗਿਆ ਸੀ, ਸਟੇਜਾਂ ਸੰਭਾਲੀਆਂ ਗਈਆਂ ਸਨ। ਪਰ ਇਸ ਵਾਰ ਇਸ ਅੰਦੋਲਨ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਇਹਨਾਂ ਨੂੰ ਹਿੱਕ ਦੇ ਨਾਲ ਲੈ ਕੇ, ਹਿੱਕ ਦੇ ਨਾਲ ਲਾ ਕੇ ਰੱਖਾਂਗੇ, ਕੋਈ ਵੀ ਇਹਨਾਂ ਨੌਜਵਾਨਾਂ ਨੂੰ ਹੁੱਲੜਬਾਜ਼ ਜਾਂ ਦੰਗਾਧਾਰੀ ਨਹੀਂ ਕਹੇਗਾ। ਕੈਮਰਾਮੈਨ ਸਮੀਰ ਤੇ ਅੰਕਿਤ ਦੇ ਨਾਲ ਗਗਨਦੀਪ ਸਿੰਘ, Sky News Punjab.